ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਵ ਕੁੱਲੀ ਕੁਲੀ ਲਖਮੀ ਕੋ ਕਰਹਿ ਜੈਕਾਰ।
ਕੁਲੀ ਨਹੀਂ, ਕੁੱਲੀ ਨਹੀਂ ਕਹਿਣਾ, ਦੇਵ ਕੁਲੀ, ਇਥੇ ਵਿਸਰਾਮ। ਲਖਮੀ ਕੋ ਕਰਹਿ ਜੈਕਾਰ। ਲਖਮੀ ਇਸ ਤਰ੍ਹਾਂ ਖੱਖੇ ਦੀ ਸਿਹਾਰੀ ਹੈ, ਥੋੜਾ ਜਿਹਾ ਕੱਸ ਕੇ ਲక్ష్ਮੀ ਨੂੰ। ਦੇਵ ਕੁਲੀ ਲਖਮੀ ਕੋ ਕਰਹਿ ਜੈਕਾਰ।
ਮਾਤਾ ਨਰ ਸਿੰਘ ਕਾ ਰੂਪ ਨਿਵਾਰ।
ਹਾਂ, ਮਾਤਾ ਪੋਲਾ ਬੋਲਣਾ ਹੈ, ਮਾਤਾ ਇੱਥੇ ਵਿਸਰਾਮ ਹੈ। ਨਰ ਸਿੰਘ ਕਾ ਰੂਪ ਨਿਵਾਰ।
ਲਖਮੀ ਭਉ ਕਟੈ ਨਾ ਸਾਕੈ ਜਾਏ।
ਕੱਟੈ ਨਹੀਂ ਹੈ ਵੀ, ਲਖਮੀ ਭਉ ਕਰੈ, ਜਿਹੜੀ ਲక్ష్ਮੀ ਆ ਉਹ ਵੀ ਡਰ ਕਰਦੀ ਹੈ।
ਕਟੈ।
ਲక్ష్ਮੀ ਭਉ ਕਰੈ ਨਾ ਸਾਕੈ ਜਾਏ, ਨਰ ਸਿੰਘ ਦੇ ਸਾਹਮਣੇ ਨਹੀਂ ਜਾਇਆ ਜਾਂਦਾ ਹੈ।
ਲਖਮੀ ਭਉ ਕਰੈ ਨਾ ਸਾਕੈ ਜਾਏ। ਪ੍ਰਹਿਲਾਦ ਜਨ ਚਰਣੀ ਲਾਗਾ ਆਏ। ਸਤਿਗੁਰ ਨਾਮ ਨਿਧਾਨ ਦਰੜਾਇਆ। ਰਾਜਮਾਲ ਝੂਠੀ ਸਭ ਮਾਇਆ।
ਰਾਜਮਾਲ ਝੂਠੀ ਸਭ ਮਾਇਆ।
ਲੋਭੀ ਨਰ ਰਹੇ ਲਪਟਾਏ। ਹਰ ਕੇ ਨਾਮ ਬਿਨ ਦਰਗਹਿ ਮਿਲੈ ਸਜਾਏ।
ਸਜਾਏ ਪੋਲਾ ਬੋਲਣਾ, ਸਜਾਏ ਨਹੀਂ ਬੋਲਣਾ।
ਕਹੈ ਨਾਨਕ ਸਭ ਕੋ ਕਰੇ ਕਰਾਇਆ। ਸੇ ਪ੍ਰਵਾਣ ਜਿਨੀ ਹਰ ਸਿਉ ਚਿਤ ਲਾਇਆ। ਭਗਤਾ ਕਾ ਅੰਗੀਕਾਰ ਕਰਦਾ ਆਇਆ।
ਇਹ ਅੰਗੀਕਾਰ ਅਸਲ ਦਿਲੀ ਦੀਪਕ ਹੈ। ਭਗਤਾ ਕਾ ਅੰਗੀਕਾਰ ਕਰਦਾ ਆਇਆ। ਭਗਤਾ ਕਾ ਤੇ ਲਾ ਦੋ ਜੀ।
ਕਰਤੈ ਆਪਣਾ ਰੂਪ ਦਿਖਾਇਆ।
ਪੈਰੋ ਮਹੱਲਾ ਤੀਜਾ। ਗੁਰ ਸੇਵਾ ਤੇ ਅੰਮ੍ਰਿਤ ਫਲ ਪਾਇਆ। ਹਉਮੈ ਤ੍ਰਿਸ਼ਨ ਬੁਝਾਈ। ਹਰ ਕਾ ਨਾਮ ਹਿਰਦੈ ਮਨ ਵਸਿਆ।
ਆਈ ਹਿਰਦੈ, ਹਿਰਦੈ ਉਚਾਰਨ ਕਰਨਾ ਕਿਉਂਕਿ ਹੇਠਾਂ ਰਾਰਾ ਹੈ, ਰਾਰੇ ਨੂੰ ਸਿਹਾਰੀ ਲੱਗ ਜਾਣੀ ਹੈ। ਹਿਰਦੈ ਨਹੀਂ ਕਹਿਣਾ, ਹਰ ਕਾ ਨਾਮ ਹਿਰਦੈ ਮਨ ਵਸਿਆ।
ਹਰ ਕਾ ਨਾਮ ਹਿਰਦੈ ਮਨ ਵਸਿਆ। ਮਨਸਾ ਮਨਹਿ ਸਮਾਈ। ਹਰ ਜੀਉ ਕਿਰਪਾ ਕਰੋ ਮੇਰੇ ਪਿਆਰੇ। ਅਨ ਦਿਨ ਹਰ ਗੁਣ ਦੀਨ ਜਨ ਮਾਗੈ।
ਮੰਗੈ, ਮੰਮੇ ਦੇ ਕੰਨੇ ਦੇ ਉੱਤੇ ਬਿੰਦੀ ਹੈਗੀ ਹੈ ਪ੍ਰਾਤਨ ਸਰੂਪਾਂ ਦੇ ਵਿੱਚ। ਮੇਰੇ ਇੱਥੇ ਬਿੰਦੀ ਹੈ ਨਹੀਂ ਸੀ ਪਰ ਲਵਾਈ ਹੋਈ ਹੈ। ਮੰਗੈ, ਪ੍ਰਾਤਨ ਸਰੂਪਾਂ 'ਚ ਬਿੰਦੀ ਹੈ। ਅਨ ਦਿਨ ਹਰ ਗੁਣ ਦੀਨ ਜਨ ਮੰਗੈ।
ਅਨ ਦਿਨ ਹਰ ਗੁਣ ਦੀਨ ਜਨ ਮੰਗੈ, ਗੁਰ ਕੈ ਸ਼ਬਦ ਉਧਾਰੇ। ਰਹਾਉ। ਸੰਤ ਜਨਾ ਕਉ ਜਮ ਜੋਹ ਨ ਸਾਕੈ, ਰਤੀ ਅੰਚ ਦੂਖ ਨਾ ਲਾਈ।
ਇਹ ਰੱਤੀ ਬੋਲਣਾ ਹੈ, ਰਤੀ ਨਹੀਂ ਕਹਿਣਾ। ਸੰਤ ਜਨਾ ਕਉ ਜਾਮ ਜੋ ਹੈ ਨਾ ਸਾਕੈ, ਇੱਥੇ ਵਿਸਰਾਮ ਹੈ। ਰੱਤੀ ਅੰਚ ਦੂਖ ਨਾ ਲਾਈ।
ਸੰਤ ਜਨਾ ਕਉ ਜਮ ਜੋਹ ਨ ਸਾਕੈ, ਰਤੀ ਅੰਚ ਦੂਖ ਨਾ ਲਾਈ। ਆਪ ਤਰਹਿ ਸਗਲੇ ਕੁਲ ਤਾਰਹਿ, ਜੋ ਤੇਰੀ ਸਰਣਾਈ। ਭਗਤਾ ਕੀ ਪੈਜ ਰਖਹਿ ਤੂੰ ਆਪੇ, ਏਹ ਤੇਰੀ ਵਡਿਆਈ। ਜਨਮ ਜਨਮ ਕੇ ਕਿਲ ਵੇਖ ਦੁਖ ਕਾਟਹਿ, ਦੁਬਦਾ ਰਤੀ ਨ ਰਾਈ। ਹਮ ਮੂੜ ਮੁਗਧ ਕਿਛ ਬੂਝਹਿ ਨਾਹੀ, ਤੂੰ ਆਪੇ ਦੇਹ ਬੁਝਾਈ। ਜੋ ਤੁਧ ਭਾਵੈ ਸੋਈ ਕਰਸੀ, ਅਵਰ ਨਾ ਕਰਨਾ ਜਾਈ। ਜਗਤ ਉਪਾਇ ਤੁਧ ਧੰਦੈ ਲਾਇਆ, ਭੁੰਡੀ ਕਾਰ ਕਮਾਈ। ਜਨਮ ਪਦਾਰਥ ਜੂਐ ਹਾਰਿਆ, ਸਬਦੈ ਸੁਰਤ ਨਾ ਪਾਈ। ਮਨ ਮੁਖ ਮਰਹਿ ਤਿਨ ਕਿਛੂ ਨ ਸੂਝੈ, ਦੁਰਮਤ ਅਗਿਆਨ ਅੰਧਾਰਾ। ਭਵਜਲ ਪਾਰ ਨ ਪਾਵਹਿ ਕਬਹੀ, ਡੂਬ ਮੋਇ ਬਿਨ ਗੁਰ ਸਿਰ ਭਾਰਾ।
ਡੂਬ ਮੋਏ ਬਿਨ ਗੁਰ ਸਿਰ ਭਾਰਾ, ਇਸ ਤਰ੍ਹਾਂ ਬੋਲਣਾ।
ਬਿਨ ਗੁਰ ਸਿਰ ਭਾਰਾ।
ਗੁਰ
ਭਵਜਲ ਪਾਰ ਨ ਪਾਵਹਿ ਕਬਹੀ, ਡੂਬ ਮੋਇ ਬਿਨ ਗੁਰ ਸਿਰ ਭਾਰਾ। ਸਾਚੈ ਸ਼ਬਦ ਰਤੇ ਜਨ ਸਾਚੇ, ਹਰ ਪ੍ਰਭ ਆਪ ਮਿਲਾਏ। ਗੁਰ ਕੀ ਬਾਣੀ ਸ਼ਬਦ ਪਛਾਤੀ, ਸਾਚ ਰਹੇ ਲਿਵ ਲਾਏ। ਤੂੰ ਆਪ ਨਿਰਮਲ ਤੇਰੇ ਜਨ ਹੈ ਨਿਰਮਲ, ਗੁਰ ਕੈ ਸ਼ਬਦ ਵਿਚਾਰੇ। ਨਾਨਕ ਤਿਨ ਕੈ ਸਦ ਬਲਿਹਾਰੈ, RAM ਨਾਮ ਔਰ ਧਾਰੇ।
ਭੈਰਵ ਮਹੱਲਾ ਪੰਜਵਾ ਅਸ਼ਟਪਦੀਆ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਿਸ ਨਾਮ ਹਿਰਦੈ ਸੋਈ ਵੱਡ ਰਾਜਾ, ਜਿਸ ਨਾਮ ਹਿਰਦੈ ਤਿਸ ਪੂਰੇ ਕਾਜਾ। ਜਿਸ ਨਾਮ ਹਿਰਦੈ ਤਿਨ ਕੋਟ ਧਨ ਪਾਏ, ਨਾਮ ਬਿਨਾ ਜਨਮ ਬਿਰਥਾ ਜਾਏ। ਤਿਸ ਸਾਲਾਹੀ ਜਿਸ ਹਰ ਧਨ ਰਾਸ, ਸੋ ਵੱਡ ਭਾਗੀ ਜਿਸ ਗੁਰ ਮਸਤਕ ਹਾਥ। ਰਹਾਉ। ਜਿਸ ਨਾਮ ਹਿਰਦੈ ਤਿਸ ਕੋਟ ਕਈ ਸੈਣਾ, ਜਿਸ ਨਾਮ ਹਿਰਦੈ ਤਿਸ ਸਹਿਜ ਸੁਖੈਨਾ।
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 ਜਿਸ ਨਾਮ ਹਿਰਦੈ ਤਿਸ ਸਹਿਜ ਸੁਖੈਨਾ, ਜਿਸ ਨਾਮ ਹਿਰਦੈ ਸੋ ਸੀਤਲ ਹੁਆ, ਨਾਮ ਬਿਨਾ ਧ੍ਰਿਗ ਜੀਵਨ ਮੂਆ।
ਜਿਸ ਨਾਮ ਹਿਰਦੈ ਸੋ ਜੀਵਨ ਮੁਕਤਾ, ਜਿਸ ਨਾਮ ਹਿਰਦੈ ਤਿਸ ਸਭ ਹੀ ਜੁ- ਜੁਗਤਾ। ਜਿਸ ਨਾਮ ਹਿਰਦੈ ਤਿਨ ਨਉ ਨਿਧ ਪਾਈ, ਨਾਮ ਬਿਨਾ ਭ੍ਰਮ ਆਵੈ ਜਾਈ। ਜਿਸ ਨਾਮ ਹਿਰਦੈ ਸੋ ਵੇ ਪਰਵਾਹਾ, ਜਿਸ ਨਾਮ ਹਿਰਦੈ ਤਿਸ ਸਾਧ ਹੀ ਲਾਹਾ। ਜਿਸ ਨਾਮ ਹਿਰਦੈ ਤਿਸ ਵੱਡ ਪਰਵਾਰਾ, ਜੇ ਨਾਮ ਬਿਨਾ ਮਨ ਮੁਖ ਗਾਵਾਰਾ। ਜਿਸ ਨਾਮ ਹਿਰਦੈ
ਜਿਸ ਨਾਮ ਹਿਰਦੈ, ਜਿਸ ਨਾਮ ਇਕੱਠਾ ਨਹੀਂ ਕਹਿ ਦੇਣਾ, ਜਿਸ ਨਾਮ ਹਿਰਦੈ ਤਿਸ ਨਿਹਚਲ ਆਸਨ।
ਜਿਸ ਨਾਮ ਹਿਰਦੈ ਤਿਸ ਨਿਹਚਲ ਆਸਣ, ਜਿਸ ਨਾਮ ਹਿਰਦੈ ਤਿਸ ਤਖਤ ਨਿਵਾਸਨ। ਜਿਸ ਨਾਮ ਹਿਰਦੈ ਸੋ ਸਾਚਾ ਸਾਹ, ਨਾਮਹੀਨ ਨਾਹੀ ਪਤ ਵੇਸਾਹ। ਜਿਸ ਨਾਮ ਹਿਰਦੈ
ਨਾਮ।
ਨਾਮਹੀਣ ਤੇ ਲਾ ਦੋ।
ਜਿਸ ਨਾਮ ਹਿਰਦੈ ਸੋ ਸਭ ਮਹਿ ਜਾਤਾ, ਜਿਸ ਨਾਮ ਹਿਰਦੈ।
ਹਾਂ, ਹਿਰਦੈ ਦੱਦੇ ਨਾਲ ਬੋਲਣਾ, ਕਿਤੇ ਹਿਰਦੈ ਨਾ ਬੋਲਿਆ ਜਾਵੇ ਧੱਦੇ ਨਾਲ। ਜਿਸ ਨਾਮ ਹਿਰਦੈ
ਸੋ ਪੁਰਖ ਵਿਧਾਤਾ। ਜਿਸ ਨਾਮ ਹਿਰਦੈ ਸੋ ਸਭ ਤੇ ਉੱਚਾ, ਨਾਮ ਬਿਨਾ ਭ੍ਰਮ ਜੋਨੀ ਮੂਚਾ।
ਨਾਮ ਬਿਨਾ, ਨੰਨੇ ਨਾਲ, ਬਿਨਾ ਨਹੀਂ ਕਹਿਣਾ, ਨਾਣਾ ਲੱਗ ਜਾਂਦਾ। ਨਾਮ ਬਿਨਾ ਭ੍ਰਮ ਜੋਨੀ ਮੂਚਾ।
ਜਿਸ ਨਾਮ ਹਿਰਦੈ ਤਿਸ ਪ੍ਰਗਟ ਪਹਾਰਾ, ਜਿਸ ਨਾਮ ਹਿਰਦੈ ਤਿਸ ਮਿਟਿਆ ਅੰਧਿਆਰਾ।
ਅੰਧਾਰਾ, ਇੱਥੇ ਅੰਧਿਆਰਾ ਨਹੀਂ, ਟਿੱਪੀ ਲੱਗੀ, ਅੰਧਾਰਾ।
ਜਿਸ ਨਾਮ ਹਿਰਦੈ ਤਿਸ ਮਿਟਿਆ ਅੰਧਾਰਾ। ਜਿਸ ਨਾਮ ਹਿਰਦੈ ਸੋ ਪੁਰਖ ਪਰਵਾਣ, ਨਾਮ ਬਿਨਾ ਫਿਰ ਆਵਣ ਜਾਣ।
ਇੱਥੇ ਵੀ ਬਿਨਾ ਬੋਲਿਆ ਗਿਆ, ਨਾਮ ਬਿਨਾ ਨੰਨੇ ਨਾਲ ਹੈ। ਫਿਰ ਆਵਣ ਜਾਣ।
ਤਿਨ ਨਾਮ ਪਾਇਆ ਜਿਸ ਭਇਓ ਕਿਰਪਾਲ, ਸਾਧ ਸੰਗਤ ਮਹਿ ਲਖੇ ਗੋਪਾਲ। ਆਵਣ ਜਾਣ ਰਹੇ ਸੁਖ ਪਾਇਆ।
ਰਹੇ ਪਦ ਤੇ ਵਿਸਰਾਮ ਹੈ। ਆਵਣ ਜਾਣ ਰਹੇ ਸੁਖ ਪਾਇਆ।
ਕਹੋ ਨਾਨਕ ਤਤੈ ਤਤ ਮਿਲਾਇਆ।
ਭੈਰੋ ਮਹੱਲਾ ਪੰਜਵਾ। ਕੋਟ ਬਿਸਨ ਕੀਨੇ ਅਵਤਾਰ, ਕੋਟ ਬ੍ਰਹਮੰਡ ਜਾ ਕੇ ਧਰਮਸਾਲ। ਕੋਟ ਮਹੇਸ਼ ਉਪਾਇ ਸਮਾਏ, ਕੋਟ ਬ੍ਰਹਮੇ ਜਗ ਸਾਜਣ ਲਾਏ। ਐਸੋ ਧਣੀ ਗੋਵਿੰਦ ਹਮਾਰਾ, ਵਰਨ ਨ ਸਾਕੋ ਗੁਣ ਵਿਸਥਾਰਾ। ਰਹਾਉ। ਕੋਟ ਮਾਇਆ ਜਾ ਕੈ ਸੇਵਕਾਏ। ਇਹ ਵਿਸਰਾਮ। ਕੋਟ ਮਾਇਆ ਜਾ ਕੈ ਸੇਵਕਾਏ। ਕੋਟ ਜੀਅ ਜਾ ਕੀ ਸਿਹ ਜਾਏ। ਕੋਟ ਉਪਾਰਜਨਾ ਤੇਰੇ ਅੰਗ।
ਕੋਟ ਉਪਾਰਜਨਾ ਤੇਰਾ ਅੰਗ, ਕੋਟ ਭਗਤ ਬਸਤ ਹਰ ਸੰਗ। ਕੋਟ ਛਤਰਪਤ ਕਰਤ ਨਮਸਕਾਰ, ਕੋਟ ਇੰਦਰ ਠਾਢੇ ਹੈ ਦੁਆਰ। ਕੋਟ ਬੈਕੁੰਠ ਜਾ ਕੀ ਦ੍ਰਿਸ਼ਟੀ ਮਾਹੀ, ਕੋਟ ਨਾਮ ਜਾ ਕੀ ਕੀਮਤ ਨਾਹੀ। ਕੋਟ ਪੂਰੀਅਤ ਹੈ ਜਾ ਕੈ ਨਾਦ। ਇਹ ਕੋਟ ਪੂਰੀਅਤ ਹੈ, ਇੱਥੇ ਵਿਸਰਾਮ ਲਾਉਣਾ ਹੈ, ਜਾ ਕੈ ਨਾਦ। ਕੋਟ ਅਖਾਰੇ ਚਲਿਤ ਬਿਸਮਾਦ, ਕੋਟ ਸਕਤ ਸਿਵ ਆਗਿਆਕਾਰ। ਇਹ ਵੀ ਵਿਸਰਾਮ, ਕੋਟ ਸਕਤ ਸਿਵ ਆਗਿਆਕਾਰ। ਕੋਟ ਜੀ ਦੇਵੈ ਆਧਾਰ, ਕੋਟ ਤੀਰਥ ਜਾ ਕੇ ਚਰਨ ਮਝਾਰ। ਕੋਟ ਪਵਿੱਤਰ ਜਪਤ ਨਾਮ ਚਾਰ, ਕੋਟ ਪੂਜਾਰੀ ਕਰਤੇ ਪੂਜਾ। ਕੋਟ ਵਿਸਥਾਰਨ ਅਵਰ ਨਾ ਦੂਜਾ, ਕੋਟ ਮਹਿਮਾ ਜਾ ਕੀ ਨਿਰਮਲ ਹੰਸ। ਕੋਟ ਉਸਤਤ ਜਾ ਕੀ ਕਰਤ ਭਹਿਮੰਸ, ਕੋਟ ਪਰਲੋ ਓਪਤ ਨਿਮਖ ਮਾਹੇ। ਕੋਟ ਪਰਲੋ ਓਪਤ, ਇੱਥੇ ਵਿਸਰਾਮ ਲਾਉਣਾ ਹੈ, ਨਿਮਖ ਮਾਹੇ। ਕੋਟ ਗੁਣਾ ਤੇਰੇ ਗਣੇ ਨਾ ਜਾਹੇ। ਕੋਟ ਗੁਣਾ ਤੇਰੇ, ਇਹ ਵੀ ਵਿਸਰਾਮ ਤੇਰੇ ਪਦ ਤੇ ਹੈ, ਗਣੇ ਨਾ ਜਾਹੇ। ਕੋਟ ਗਿਆਨੀ ਕਥ ਗਿਆਨ, ਕੋਟ ਧਿਆਨੀ ਧਰਤ ਧਿਆਨ। ਕੋਟ ਤਪੀਸਰ ਤਪ ਹੀ ਕਰਤੇ, ਕੋਟ ਮੁਨੀਸਰ ਮੋਨ ਮਹਿ ਰਹਤੇ। ਅਵਗਤ ਨਾਥ ਅਗੋਚਰ ਸੁਆਮੀ, ਪੂਰ ਰਹਿਆ ਘਟ ਅੰਤਰਜਾਮੀ। ਇਹ ਘਟ ਪਦ ਤੇ ਵਿਸਰਾਮ ਹੈ, ਪੂਰ ਰਹਿਆ ਘਟ ਅੰਤਰਜਾਮੀ। ਜਾਤ ਕਤ ਦੇਖੋ ਤੇਰਾ ਵਾਸਾ, ਨਾਨਕ ਕਉ ਗੁਰ ਕੀਓ ਪ੍ਰਗਾਸਾ।
ਸ੍ਰੀ ਸਹਿਜ ਪਾਠ ਸੇਵਾ, ਸ੍ਰੀ ਸਹਿਜ ਪਾਠ ਸੇਵਾ।